ਵਾਹਿਗੁਰੂ ਗੁਰੂ ਮੰਤਰ ਜਪਦੇ ਜਪਦੇ ਧਿਆਨ ਦੇ ਵਿੱਚ ਬੈਠੇ ਬੈਠੇ ਵੀ ਸਾਨੂੰ ਫੁਰਨੇ ਆ ਜਾਂਦੇ। ਥੋੜ੍ਹਾ ਬਹੁਤ ਧਿਆਨ ਲੱਗਦਾ ਆ, ਉਸ ਤੋਂ ਬਾਅਦ ਸੁਰਤ ਫਿਰ ਥੱਲੇ ਆ ਜਾਂਦੀ ਹੈ। ਗੁਰਮੁਖ ਪਿਆਰੇ ਸਵਾਲ ਕਰਦੇ ਨੇ ਕਿ ਮੈਂ ਜਦੋਂ ਵੀ ਸਿਮਰਨ ਤੇ ਬੈਠਦੀ ਹਾਂ, ਸਿਮਰਨ ਦੇ ਵਿੱਚ ਰਸ ਆਨੰਦ ਆਉਂਦਾ ਹੈ, ਪਰ ਜਿਉਂ ਹੀ ਮੈਂ ਧਿਆਨ ਦੇ ਵਿੱਚ ਜਾਂਦੀ ਹਾਂ ਤਾਂ ਮੇਰੇ ਫੁਰਨੇ ਫੇਰ ਦੁਬਾਰਾ ਸ਼ੁਰੂ ਹੋ ਜਾਂਦੇ। ਇਹਨਾਂ ਨੂੰ ਰੋਕਣ ਦਾ ਕੀ ਹੱਲ ਹੈ? ਵਾਹਿਗੁਰੂ, ਜੋ ਗੁਰਬਾਣੀ ਹੈ ਉਹ ਸਾਡੇ ਮਨ ਨੂੰ ਤ੍ਰੈਗੁਣ ਮਾਇਆ ਦੇ ਵਿੱਚੋਂ ਕੱਢਣ ਦੀਆਂ ਜੁਗਤਾਂ ਦੱਸਦੀ ਹੈ, ਤਰੀਕੇ ਦੱਸਦੀ ਹੈ। ਬਸ ਫਰਕ ਇੰਨਾ ਹੈ ਕਿ ਅਸੀਂ ਕਦੀ ਸਮਝਿਆ ਨਹੀਂ ਕਿ ਗੁਰਬਾਣੀ ਦੇ ਵਿੱਚ ਸਾਨੂੰ ਤਰੀਕੇ ਵੀ ਦੱਸੇ ਨੇ। ਹੁਣ ਵੇਖੋ, ਸਾਡਾ ਮਨ ਪਹਿਲਾਂ ਹੀ ਵਿਚਾਰਾਂ ਦੇ ਵਿੱਚ ਆ, ਤ੍ਰੈਗੁਣ ਮਾਇਆ ਦੇ ਵਿੱਚ ਆ। ਇਸ ਕਰਕੇ ਇਹਨੂੰ ਪਹਿਲਾਂ ਉਸ ਮਾਇਆ ਦੇ ਜਾਲ ਨੂੰ ਕੱਟਣ ਵਾਸਤੇ ਜੋ ਰਸਨਾ ਹੈ ਸਾਡੀ, ਉਸ ਦਾ ਇਸਤੇਮਾਲ ਕਰਨਾ ਪਵੇਗਾ, ਬੋਲਣਾ ਪਵੇਗਾ। ਉਹ ਕੀ ਤਰੀਕਾ ਹੈ? ਉਹ ਹੈ ਸਾਸ ਗਰਾਸ ਸਿਮਰਨ। ਪਰ ਆਪਾਂ ਇੱਥੇ ਗਲਤੀ ਕਰ ਲੈਂਦੇ ਹਾਂ। ਕੀ ਗਲਤੀ ਕਰਦੇ ਹਾਂ? ਕਿ ਅਸੀਂ ਸਿੱਧਾ ਹੀ ਧਿਆਨ ਦੇ ਵਿੱਚ ਬੈਠਦੇ ਹਾਂ। ਮਨ ਸਾਡਾ ਹਜੇ ਸਹਿਜ ਵਿੱਚ ਨਹੀਂ ਗਿਆ, ਪਰ ਸਾਨੂੰ ਅੰਦਰੋਂ ਸ਼ੌਂਕ ਪੈਦਾ ਹੋ ਗਿਆ ਕਿ ਅਸੀਂ ਤਾਂ ਧਿਆਨ ਦੇ ਵਿੱਚ ਬੈਠਣਾ। ਬਹੁਤ ਜੀਵਾਂ ਦੇ ਨਾਲ ਅਜਿਹਾ ਹੁੰਦਾ। ਇਹਦੇ ਵਿੱਚ ਕੋਈ ਕਿਸੇ ਦਾ ਕਸੂਰ ਨਹੀਂ ਹੈ, ਸਿਰਫ ਇਹ ਹੈ ਕਿ ਸਾਨੂੰ ਸੰਗਤ ਦੀ ਲੋੜ ਹੈ, ਸਾਡੇ ਮਨ ਨੂੰ ਅਜੇ ਗਿਆਨ ਦੀ ਲੋੜ ਹੈ। ਵੇਖੋ ਨਾ, ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਕੀ ਸਮਝਾਉਂਦੇ ਆ? ਜਿਨ੍ਹਾਂ ਸਾਸ ਗਿਰਾਸ ਨਾ ਬਿਸਰੈ, ਸੇ ਪੂਰੇ ਪੁਰਖ ਪ੍ਰਧਾਨ, ਕਰਮੀ ਸਤਿਗੁਰ ਪਾਈਐ, ਅਨਦਿਨ ਲੱਗੇ ਧਿਆਨ। ਸਭ ਤੋਂ ਪਹਿਲਾਂ ਸਾਨੂੰ ਸਾਸ ਗਰਾਸ ਸਿਮਰਨ ਕਰਨਾ ਪਵੇਗਾ। ਉਸ ਤੋਂ ਬਾਅਦ ਹੀ ਅਸੀਂ ਮਾਲਕ ਦੀ, ਸਤਿਗੁਰ ਦੀ ਕਿਰਪਾ ਦੇ ਨਾਲ ਧਿਆਨ ਵਿੱਚ ਜਾ ਸਕਦੇ ਹਾਂ। ਉਹ ਧਿਆਨ ਫਿਰ ਸਾਡਾ ਅਨਦਿਨ ਲੱਗੇਗਾ, ਹਮੇਸ਼ਾ ਹੀ ਲੱਗਿਆ ਰਹੇਗਾ। ਹੁਣ ਧਿਆਨ ਤਾਂ ਸ਼ੁਰੂ ਤੋਂ ਹੀ ਸ਼ੁਰੂ ਹੋ ਜਾਵੇਗਾ ਜਦੋਂ ਆਪਾਂ ਸਿਮਰਨ ਕਰਾਂਗੇ। ਉੱਥੇ ਵੀ ਧਿਆਨ ਕੰਮ ਕਰੇਗਾ। ਕਿਵੇਂ ਕਰੇਗਾ? ਪਹਿਲਾਂ ਵੇਖੋ, ਜੋ ਆਪਾਂ ਰਸਨਾ ਤੋਂ ਬੋਲਦੇ ਹਾਂ, ਇਹ ਸਾਡੇ ਮਨ ਨੇ ਕੰਨਾਂ ਦੁਆਰਾ ਸੁਣਨਾ ਆ। ਇਹ ਹੈ ਧਿਆਨ। ਇਹ ਹੈ ਪਹਿਲੀ ਅਵਸਥਾ ਜਿਹੜਾ ਆਪਾਂ ਰਸਨਾ ਤੋਂ ਜਪ ਸ਼ੁਰੂ ਕਰਨਾ। ਤੇ ਧਿਆਨ ਸਾਡਾ ਕਿੱਥੇ ਚਾਹੀਦਾ? ਕੰਨਾਂ ਦੇ ਵਿੱਚ। ਇਹ ਸਾਸ ਗਰਾਸ ਸਿਮਰਨ ਕਰਕੇ ਸਾਡੇ ਮਨ ਨੇ ਕਿੱਥੇ ਜਾਣਾ? ਚੌਥੇ ਪਦ ਵਿੱਚ ਜਾਣਾ, ਸੁੰਨ ਦੇ ਵਿੱਚ ਜਾਣਾ। ਵਿਚਾਰਾਂ ਦੇ ਮੰਡਲ ਨੂੰ ਛੱਡ ਕੇ ਚੌਥੇ ਪਦ ਦੇ ਵਿੱਚ ਜਾਵੇਗਾ। ਉਸ ਨੂੰ ਥਿਰ ਘਰ ਵੀ ਕਹਿੰਦੇ ਨੇ। ਜੋ ਮਹਾਰਾਜ ਕਹਿੰਦੇ ਨੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਦੋਂ ਜੀਵ ਸਿਮਰਨ ਕਰਦਾ ਆ ਤਾਂ ਸੁਰਤ ਜੋ ਹੈ ਉਹ ਉੱਪਰੀ ਮੰਡਲਾਂ ਵੱਲ ਜਾਂਦੀ ਆ, ਥੱਲੇ ਨਹੀਂ ਰਹਿੰਦੀ। ਥੱਲੇ ਕੀ ਹੈ? ਥੱਲੇ ਤ੍ਰੈਗੁਣ ਮਾਇਆ ਹੈ। ਉੱਪਰ ਜਾ ਕੇ ਬਹੁਤ ਅਨੁਭਵ ਹੁੰਦੇ ਨੇ, ਦੁਨਿਆਵੀ ਵੀ, ਅਧਿਆਤਮਿਕ ਵੀ।
ਜੀਵ ਵਿਚਾਰ ਰਹਿਤ ਹੋ ਕੇ ਆਪਣੇ ਆਪ ਨੂੰ ਇਸੇ ਦੁਨੀਆ ਦੇ ਵਿੱਚ ਸੁਖੀ ਮਹਿਸੂਸ ਕਰਦਾ, ਸੁੱਖ ਮਹਿਸੂਸ ਕਰਦਾ, ਸ਼ਾਂਤੀ ਮਿਲਦੀ ਹੈ ਉਸ ਨੂੰ। ਨਾਮ ਜਪਣ ਵਾਲਾ ਜੀਵ ਆਪਣੇ ਤਨ ਦੇ ਵਿੱਚ ਕਲੇਸ਼ ਨੂੰ ਖਤਮ ਕਰ ਲੈਂਦਾ, ਦੁੱਖ ਸੁੱਖ ਉਹਦੇ ਲਈ ਬਰਾਬਰ ਹੋ ਜਾਂਦੇ। ਉਹ ਸਤਿਗੁਰ ਦੇ ਨਾਲ ਮਿਲਾਪ ਕਰਦਾ, ਅਨਹਦ ਸ਼ਬਦਾਂ ਨੂੰ ਸੁਣਦਾ, ਅੰਮ੍ਰਿਤ ਰਸ ਪੀਂਦਾ ਹੈ, ਅੰਮ੍ਰਿਤਮਈ ਖੁਰਾਕ ਖਾਂਦਾ ਹੈ, ਮਾਲਕ ਵਾਹਿਗੁਰੂ ਦੇ ਨਾਲ ਵਿਚਾਰਾਂ ਕਰਦਾ ਹੈ, ਮਿਲਾਪ ਹੁੰਦਾ ਹੈ। ਇਸ ਦੇ ਨਾਲ ਜੀਵਨ ਸਫਲਾ ਹੁੰਦਾ ਹੈ। ਬਹੁਤ ਹੀ ਇਸ ਦੇ ਫਾਇਦੇ ਨੇ। ਹੁਣ ਸਿਮਰਨ ਕਰਦਿਆਂ ਨੂੰ ਸਾਨੂੰ ਆਉਂਦੇ ਫੁਰਨੇ। ਅਸੀਂ ਬੜੀ ਕੋਸ਼ਿਸ਼ ਕਰ ਲਈ ਆ, ਬੜੇ ਹੀ ਤੌਰ ਤਰੀਕੇ ਵਰਤ ਲਏ ਇਹਨੂੰ ਸਮਝਾਉਣ ਲਈ ਕਿ ਭਾਈ ਤੂੰ ਬਹਿ, ਪਰ ਇਹ ਬਹਿੰਦਾ ਨਹੀਂ। ਮਨ ਸਾਡਾ ਬਹਿੰਦਾ ਕਿਉਂ ਨਹੀਂ? ਕਿਉਂਕਿ ਇਹਨੇ ਪੰਜਾਂ ਦਾ ਸੰਗ ਕੀਤਾ। ਹੁਣ ਜਦ ਤੱਕ ਇਹ ਪੰਜਾਂ ਦਾ ਸੰਗ ਛੱਡਦਾ ਨਹੀਂ, ਇਹਦੇ ਫੁਰਨੇ ਆਉਣੇ ਬੰਦ ਨਹੀਂ ਹੋਣੇ। ਆਪਾਂ ਇਹਦੇ ਫੁਰਨੇ ਬੰਦ ਕਰਾਉਣ ਵਾਸਤੇ ਹੀ ਵਾਹਿਗੁਰੂ ਗੁਰਮੰਤਰ ਰਸਨਾ ਦਾ ਇਸਤੇਮਾਲ ਕਰਨਾ। ਤਰੀਕਾ ਕੀ ਹੈ? ਦੇਖੋ ਵਾਹਿਗੁਰੂ, ਜੇ ਤਾਂ ਸਾਡੇ ਫੁਰਨੇ ਆਈ ਜਾਂਦੇ, ਨਹੀਂ ਰੁਕਦੇ ਸਿਮਰਨ ਦੇ ਨਾਲ ਵੀ, ਤਾਂ ਸਿਮਰਨ ਥੋੜਾ ਉੱਚੀ ਕਰ ਲੈਣਾ, ਵਾਹਿਗੁਰੂ ਵਾਹਿਗੁਰੂ, ਇਸ ਤਰੀਕੇ। ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਇਹ ਸਿਮਰਨ ਕਰ ਸਕਦੇ। ਜੇ ਫੁਰਨੇ ਘਟ ਗਏ ਨੇ ਤਾਂ ਓਨੀ ਹੀ ਆਵਾਜ਼ ਆਪਾਂ ਘਟਾ ਦੇਣੀ ਆ। ਜੇ ਫੁਰਨੇ ਆਉਣੇ ਬੰਦ ਹੋ ਗਏ, ਫਿਰ ਰਸਨਾ ਨੂੰ ਆਪਾਂ ਬੰਦ ਕਰ ਦੇਣਾ। ਮਨ ਤ੍ਰੈਗੁਣ ਮਾਇਆ ਦੇ ਵਿੱਚ ਫਸਣ ਕਰਕੇ ਇਹਨੂੰ ਜ਼ਿਆਦਾ ਫੁਰਨੇ ਆਉਂਦੇ। ਤਾਂ ਮਹਾਰਾਜ ਕਹਿੰਦੇ ਤੁਸੀਂ ਆਪਣੇ ਮਨ ਦੀ ਕੁਟਾਈ ਕਰੋ। ਵਾਹਿਗੁਰੂ, ਇਹ ਹੈ ਸ਼ਬਦ ਦੀ ਚੋਟ। ਜਦੋਂ ਚੋਟ ਵੱਜਦੀ ਹੈ ਨਾਭੀ ਤੇ ਜਾ ਕੇ, ਤਾਂ ਫੁਰਨੇ ਆਉਣੇ ਬੰਦ ਹੋ ਜਾਂਦੇ। ਮਨ ਜੋ ਹੈ ਇਹ ਪੌਣ ਨੂੰ ਛੱਡ ਕੇ ਵੀ ਵਿਚਾਰਾਂ ਦੇ ਵਿੱਚ ਗਿਆ ਸੀ, ਤੇ ਆਪਾਂ ਇਸ ਨੂੰ ਪੌਣ ਦੇ ਵਿੱਚ ਮਿਲਾ ਦੇਣਾ ਪਹਿਲਾਂ, ਵਾਹਿਗੁਰੂ ਵਾਹਿਗੁਰੂ। ਰੋਜ਼ਾਨਾ ਦਾ ਅਭਿਆਸ ਸਾਡੇ ਮਨ ਨੂੰ ਵਿਚਾਰ ਰਹਿਤ ਕਰਦਾ। ਬਾਣੀ ਦਾ ਗਿਆਨ ਬਹੁਤ ਮਦਦ ਕਰਦਾ। ਵਿਚਾਰ ਹੈ ਕਿ ਸਾਨੂੰ ਕਿਹੋ ਜਿਹੇ ਵਿਚਾਰ ਆਉਂਦੇ ਆ। ਜਿਹੜਾ ਮਨ ਸਿਮਰਨ ਨਹੀਂ ਕਰਦਾ, ਮਾਲਕ ਦੀ ਭਗਤੀ ਨਹੀਂ ਕਰਦਾ, ਗੁਰਬਾਣੀ ਨੂੰ ਨਹੀਂ ਵਿਚਾਰ ਕੇ ਪੜ੍ਹਦਾ, ਉਸ ਨੂੰ ਵਿਚਾਰ ਆਉਣਗੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹਦੇ ਵੱਸ ਵਿੱਚ ਨਹੀਂ ਹੋਣਗੇ। ਉਹ ਬਹੁਤ ਕੋਸ਼ਿਸ਼ ਕਰੇਗਾ ਕਿ ਮੈਂ ਇਹਨੂੰ ਰੋਕਾਂ। ਹੁਣ ਕਈ ਜੀਵ ਆਪਾਂ ਸੁਣੇ ਆ ਨਾ, ਉਹ ਕਹਿੰਦੇ ਜੀ ਅਸੀਂ ਤਾਂ ਬਾਣੀ ਬਹੁਤ ਪੜ੍ਹਦੇ ਹਾਂ, ਅਸੀਂ ਸਿਮਰਨ ਵੀ ਕਰਦੇ ਹਾਂ, ਪਰ ਇਹ ਗੁੱਸਾ ਪਤਾ ਨਹੀਂ ਕਿੱਥੋਂ ਆ ਜਾਂਦਾ। ਗੁੱਸੇ ਨੂੰ ਫਿਰ ਅਸੀਂ ਜਿੱਦਾਂ ਕਿੱਦਾਂ ਕਰਕੇ ਕੰਟਰੋਲ ਕਰਦੇ ਹਾਂ। ਵਾਹਿਗੁਰੂ, ਜਿਹੜਾ ਮਨ ਆ ਨਾ, ਇਹ ਪੰਜਾਂ ਦਾ ਸੰਗੀ ਹੋਣ ਕਰਕੇ ਹੀ ਇਸ ਨੂੰ ਇੰਨੇ ਵਿਚਾਰ ਆਉਂਦੇ ਆ। ਇਹ ਉਹਨਾਂ ਦੇ ਵਿੱਚ ਐਨ ਮਿਕਸ ਹੋਇਆ ਪਿਆ, ਇਹਨੂੰ ਪਤਾ ਵੀ ਨਹੀਂ ਲੱਗਦਾ ਕਿ ਮੈਂ ਉਹਨਾਂ ਦੇ ਵਿੱਚ ਮਿਕਸ ਹੋਇਆ ਪਿਆ।
ਤੇ ਵਾਹਿਗੁਰੂ ਗੁਰਮੰਤਰ ਮਨ ਨੂੰ ਤੇ ਪੰਜਾਂ ਨੂੰ ਅੱਡ ਅੱਡ ਕਰ ਦਿੰਦਾ। ਫਿਰ ਮਨ ਆਪਣੀ ਮਰਜ਼ੀ ਦੇ ਨਾਲ ਫੁਰਨਾ ਲੈਂਦਾ ਕਿ ਮੈਂ ਕਿਹੋ ਜਿਹਾ, ਕਿੱਦਾਂ ਦਾ ਤੇ ਕਿੰਨਾ ਫੁਰਨਾ ਲੈਣਾ। ਇੰਨੇ ਫਾਇਦੇ ਆ ਸਿਮਰਨ ਕਰਨ ਦੇ। ਮਨ ਅਨਦਿਨ, ਮਹਾਰਾਜ ਕਹਿੰਦੇ, ਕਰਮੀ ਸਤਿਗੁਰ ਪਾਈਏ, ਕਰਮਾਂ ਦੇ ਨਾਲ ਆਪਾਂ ਸਤਿਗੁਰ ਦੀ ਪ੍ਰਾਪਤੀ ਕਰ ਸਕਦੇ ਹਾਂ। ਅਨਦਿਨ ਲੱਗੇ ਧਿਆਨ। ਫਿਰ ਕਹਿੰਦੇ ਜੀਵ ਜੋ ਸਿਮਰਨ ਕਰਦਾ ਸੀ ਸਾਸ ਗਰਾਸ, ਜਿਹਨੂੰ ਨਹੀਂ ਵਿਸਰਿਆ ਸਾਸ ਗਰਾਸ, ਉਹ ਕਹਿੰਦੇ ਅਨਦਿਨ ਲੱਗੇ ਧਿਆਨ, ਕਹਿੰਦੇ ਉਹ ਫਿਰ ਹਮੇਸ਼ਾ ਹੀ ਧਿਆਨ ਦੇ ਵਿੱਚ ਬੈਠਾ ਰਹਿੰਦਾ। ਹੁਣ ਜੈਸ ਜੀਵ ਦਾ ਇੰਨਾ ਧਿਆਨ ਲੱਗ ਜਵੇ, ਉਹਨੂੰ ਸਾਸ ਗਰਾਸ ਸਿਮਰਨ ਨਾ ਵਿਸਰੇ, ਤਾਂ ਮਹਾਰਾਜ ਅੱਗੇ ਕੀ ਸਮਝਾਉਂਦੇ ਆ? ਤਿਨ ਕੀ ਸੰਗਤ ਮਿਲ ਰਹਾ, ਤਿਨ ਕੀ ਸੰਗਤ ਮਿਲ ਰਹਾ ਦਰਗਹਿ ਪਾਈ ਮਾਨ। ਅਜਿਹੇ ਗੁਰਮੁਖਾਂ ਦੀ ਸੰਗਤ ਕਰਨੀ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ ਤੇ ਉਹ ਹਮੇਸ਼ਾ ਹੀ ਮਾਲਕ ਦੇ ਧਿਆਨ ਦੇ ਵਿੱਚ ਬੈਠੇ ਰਹਿੰਦੇ ਆ, ਨਾਮ ਦੇ ਧਿਆਨ ਦੇ ਵਿੱਚ ਬੈਠੇ ਰਹਿੰਦੇ ਆ। ਕਹਿੰਦੇ ਅਜਿਹੇ ਗੁਰਮੁਖਾਂ ਦੀ ਜੇ ਤੁਸੀਂ ਸੰਗਤ ਕਰ ਲਓਗੇ ਤਾਂ ਤੁਹਾਨੂੰ ਦਰਗਾਹ ਦੇ ਵਿੱਚ ਵੀ ਮਾਣ ਮਿਲੇਗਾ ਕਿ ਤੁਸੀਂ ਅਜਿਹੇ ਗੁਰਮੁਖਾਂ ਦੀ ਸੰਗਤ ਕੀਤੀ ਆ ਜਿਹਨੇ ਮਾਲਕ ਦਾ ਨਾਮ ਸਾਸ ਗਰਾਸ ਕਦੀ ਚੇਤੇ ਨਹੀਂ ਭੁਲਾਇਆ। ਹੁਣ ਮਨ ਵਿੱਚ ਈਰਖਾ, ਦੁਬਿਧਾ, ਨਫ਼ਰਤ, ਇਹ ਸਾਰੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਆ। ਇਹਨਾਂ ਨੂੰ ਵੱਖ ਕਰਨ ਵਾਸਤੇ ਵਾਹਿਗੁਰੂ ਗੁਰਮੰਤਰ ਹੈ। ਹੁਣ ਜਦ ਤੱਕ ਆਪਾਂ ਈਰਖਾ, ਦੁਬਿਧਾ, ਕਿਸੇ ਨਾਲ ਗੁੱਸਾ, ਹੱਕ ਮਾਰਨੇ ਇਹ ਛੱਡਦੇ ਨਹੀਂ, ਸਿਮਰਨ ਦੇ ਵਿੱਚ ਧਿਆਨ ਕਦੀ ਵੀ ਲੱਗ ਨਹੀਂ ਸਕਦਾ। ਹੁਣ ਮਹਾਰਾਜ ਕਹਿੰਦੇ ਨੇ ਕਿ ਜਿਸ ਘਰ ਇਸ ਮਨ ਨੇ ਜਾਣਾ ਆ, ਉਹ ਤਾਂ ਸਭ ਤੋਂ ਨੇੜੇ ਆ, ਕੋਲ ਆ, ਪਰ ਉਹ ਨੇੜੇ ਵਾਲਾ ਆਪਾਂ ਘਰ ਛੱਡ ਕੇ ਤਾਂ ਆਪਾਂ ਬੇਗਾਨੇ ਦੇਸ਼ ਵਿੱਚ ਚਲੇ ਜਾਂਦੇ ਆ, ਜਿਸ ਨੂੰ ਆਪਾਂ ਸੰਸਾਰ ਕਹਿੰਦੇ ਆ। ਮਹਾਰਾਜ ਕਹਿੰਦੇ ਨਿਕਟ ਨਾ ਪੇਖਿਓ, ਕਿ ਇਹ ਜਿਹੜਾ ਜੀਵ ਆ ਇਹ ਸਭ ਤੋਂ ਕੋਲ ਰੱਬ ਨੂੰ ਨਹੀਂ ਵੇਖਦਾ, ਘਰ ਨੂੰ ਨਹੀਂ ਵੇਖਦਾ, ਇਹ ਉਸ ਘਰ ਨੂੰ, ਪਰਮਾਤਮਾ ਨੂੰ ਛੱਡ ਕੇ ਸੰਸਾਰ ਨੂੰ ਵੇਖਦਾ। ਤਾਂ ਕਰਕੇ ਕਹਿੰਦੇ ਇਹਦੇ ਅੰਦਰ ਇੰਨੀ ਦੁਬਿਧਾ, ਈਰਖਾ, ਨਿੰਦਿਆ, ਚੁਗਲੀ ਸਾਰਾ ਕੁਝ ਭਰਿਆ ਪਿਆ। ਹੁਣ ਜੋ ਮਹਾਰਾਜ ਕਹਿੰਦੇ ਆਪਾਂ ਬਾਹਰ ਵੇਖਾਂਗੇ, ਆਪਾਂ ਨੂੰ ਉਹੀ ਕੁਝ ਸਾਡੇ ਅੰਦਰ ਆਵੇਗਾ। ਨਾਮ ਅਭਿਆਸੀ ਤੁਸੀਂ ਨੋਟ ਕਰਨਾ, ਅੱਖਾਂ ਬਹੁਤ ਘੱਟ ਮੇਲਦੇ ਆ, ਦੂਰ ਦੀ ਦ੍ਰਿਸ਼ਟੀ ਬਹੁਤ ਘੱਟ ਰੱਖਣਗੇ, ਉਹ ਹਮੇਸ਼ਾ ਹੀ ਨਿਕਟ ਦੇਖੂਗੇ, ਕੋਲ ਕੋਲ ਵੇਖੂਗੇ, ਕਿਉਂਕਿ ਉਹਨਾਂ ਨੇ ਨਜ਼ਰਾਂ ਦੇ ਨਾਲ ਆਪਣੀ ਦ੍ਰਿਸ਼ਟੀ ਬਣਾਈ ਹੁੰਦੀ। ਉਹ ਮਾਲਕ ਦੇ ਨਾਲ ਵਿਚਾਰਾਂ ਕਰੀ ਜਾਂਦੇ, ਮਾਲਕ ਦੀ ਸਿਫਤ ਸਲਾਹ ਕਰੀ ਜਾਂਦੇ, ਮਾਲਕ ਦੇ ਗੁਣ ਗਾਈ ਜਾਂਦੇ, ਮਾਲਕ ਨੂੰ ਵੇਖੀ ਜਾਂਦੇ। ਹੁਣ ਵੇਖੋ ਆਪਾਂ ਕੀ ਕਹਿੰਦੇ ਆ ਕਿ ਸਾਡਾ ਸਿਮਰਨ ਦੇ ਵਿੱਚ ਧਿਆਨ ਲੱਗ ਜਾਵੇ, ਪਰ ਮਹਾਰਾਜ ਕਹਿੰਦੇ ਜੇ ਤੂੰ ਬਾਹਰ ਸੰਸਾਰ ਨੂੰ ਹੀ ਦੇਖੀ ਜਾਂਦਾ, ਨਿੰਦਿਆ, ਚੁਗਲੀ, ਈਰਖਾ, ਸਭ ਝੂਠ ਨੂੰ ਦੇਖੀ ਜਾਂਦਾ ਤੇ ਇਹ ਸੋਚੇ ਕਿ ਸਿਮਰਨ ਦੇ ਨਾਲ ਮੇਰੇ ਅੰਦਰ ਸੱਚ ਆ ਕੇ ਬੈਠ ਜਾਵੇ, ਇਦਾਂ ਨਹੀਂ ਹੋਣੀ। ਆਪਣੇ ਤਨ ਮਨ ਦੀ ਹਾਲਤ ਨੂੰ ਕਹਿੰਦੇ ਸੁਧਾਰ, ਫਿਰ ਤੇਰੇ ਅੰਦਰ ਬਹੁਤ ਫਰਕ ਪਵੇਗਾ।
ਆਪਾਂ ਵੇਖਦੇ ਹਾਂ ਨਾ ਕਿ ਸਾਨੂੰ ਨਾਸਕਾ ਤੋਂ ਸੁਆਸ ਆ ਰਹੇ ਆ। ਮਾਲਕ ਹਰ ਇੱਕ ਜੀਵ ਨੂੰ ਇੱਥੋਂ ਹੀ ਸੁਆਸ ਦੇ ਰਹੇ ਆ। ਬਸ ਜਿੱਥੋਂ ਮਾਲਕ ਆਪਾਂ ਨੂੰ ਸੁਆਸ ਦੇ ਰਹੇ ਆ, ਆਪਾਂ ਧਿਆਨ ਵੀ ਉੱਥੇ ਲਗਾ ਲੈਣਾ, ਮਨ ਦਾ ਆਸਣ ਵੀ ਉੱਥੇ ਲਾ ਲੈਣਾ। ਸਾਰਾ ਕੁਝ ਇੱਥੇ ਹੀ ਆ। ਹੁਣ ਵੇਖੋ, ਸਿਮਰਨ ਕਰਦੇ ਕਰਦੇ ਆਪਾਂ ਆਪਣੇ ਮਨ ਨੂੰ ਇਹ ਗਿਝਾਉਣਾ ਆ ਕਿ ਤੂੰ ਇਸ ਸਿਮਰਨ ਨੂੰ ਸੁਣ, ਧਿਆਨ ਲਗਾ ਇਹਦੇ ਵਿੱਚ। ਪਰ ਮਨ ਕਹਿੰਦਾ ਨਹੀਂ, ਮੈਨੂੰ ਬਹੁਤ ਜ਼ਰੂਰੀ ਕੰਮ ਆ, ਤੂੰ ਸਿਮਰਨ ਕਰ ਤੇ ਮੈਂ ਉਹ ਵਿਚਾਰ ਲੈ ਕੇ ਆਇਆ। ਮਨ ਇੱਦਾਂ ਉਹ ਪੰਜ ਇਹਨੂੰ ਖਿੱਚ ਕੇ ਲੈ ਜਾਂਦੇ। ਜਦੋਂ ਇੱਦਾਂ ਖਿੱਚ ਕੇ ਲਿਜਾਣ, ਸਿਮਰਨ ਆਪਾਂ ਉੱਚੀ ਕਰ ਦੇਣਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਸਿਮਰਨ ਉੱਚੀ ਕੀਤਾ, ਧਿਆਨ ਆਵਾਜ਼ ਦੇ ਵਿੱਚ ਆ ਕੇ ਫੇਰ ਮਿਲੇਗਾ। ਮਨ ਜੋ ਹੈ ਇਸ ਆਵਾਜ਼ ਨੂੰ ਸੁਣੇਗਾ ਤੇ ਵਿਚਾਰਾਂ ਤੋਂ ਪਰੇ ਹੋਵੇਗਾ। ਜਦੋਂ ਜਦੋਂ ਸਾਡਾ ਮਨ ਵਿਚਾਰਾਂ 'ਚ ਗਿਆ, ਉਦੋਂ ਆਪਾਂ ਉੱਚੀ ਸਿਮਰਨ ਕਰ ਲੈਣਾ। ਜਦੋਂ ਇਹਦੇ ਵਿੱਚ ਆ ਕੇ ਮਿਲ ਗਿਆ, ਖੁਮਾਰੀ ਚੜ੍ਹ ਗਈ, ਫਿਰ ਆਪਾਂ ਰਸਨਾ ਤੋਂ ਜਪ ਘਟਾ ਕੇ ਅੰਤਰਗਤ ਹੋ ਜਾਣਾ। ਇਹ ਤਰੀਕਾ ਹੈ ਆਪਣੇ ਮਨ ਦੇ ਉੱਤੋਂ ਫੁਰਨਿਆਂ ਨੂੰ ਘਟਾਉਣ ਦਾ, ਫੁਰਨਿਆਂ ਨੂੰ ਰੋਕਣ ਦਾ। ਮਨ ਇਸ ਤਰ੍ਹਾਂ ਖੁਮਾਰੀ ਵਿੱਚ ਜਾ ਕੇ ਸੁੰਨ ਦੇ ਵਿੱਚ ਪ੍ਰਵੇਸ਼ ਕਰਦਾ, ਮਨ ਦੀ ਸਮਾਧੀ ਲੱਗਦੀ ਹੈ। ਜਦੋਂ ਅੰਤਰਗਤ ਹੋ ਗਏ ਆਪਾਂ, ਫੇਰ ਵੀ ਸਾਨੂੰ ਫੁਰਨੇ ਤੰਗ ਕਰਦੇ ਆ। ਉੱਥੇ ਆਪਾਂ ਕੀ ਕਰਨਾ? ਉੱਥੇ ਮਾਲਕ ਆਪਾਂ ਨੂੰ ਇੱਕ ਸਹਾਰਾ ਦਿੰਦੇ ਆ। ਉਹ ਸਹਾਰਾ ਕਿਹੜਾ ਹੈ? ਅਨਹਦ ਸ਼ਬਦਾਂ ਦਾ। ਅਸੀਂ ਧਿਆਨ ਦੇ ਵਿੱਚ ਬੈਠ ਜਾਂਦੇ ਹਾਂ, ਅਨਹਦ ਸ਼ਬਦ ਇੱਕ ਪਾਸੇ ਚੱਲੀ ਜਾਂਦੇ, ਪਰ ਅਸੀਂ ਉਹਨਾਂ ਦੇ ਵਿੱਚ ਆਪਣਾ ਧਿਆਨ ਨਹੀਂ ਲੈ ਕੇ ਜਾਂਦੇ। ਰਸਨਾ ਬੰਦ ਹੋ ਗਈ, ਅੰਤਰਗਤ ਆਪਾਂ ਉਤਰ ਗਏ। ਜਦੋਂ ਅੰਤਰਗਤ ਉਤਰ ਗਏ ਤਾਂ ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲਗਾਉਣਾ। ਸਾਹਮਣੇ ਹਨੇਰਾ ਜਿੱਥੇ ਆਪਾਂ ਨੂੰ ਦਿਖਾਈ ਦਿੰਦਾ, ਇਹਨੂੰ ਵੇਖਣਾ ਨਹੀਂ ਭੁੱਲਣਾ। ਮਨ ਨੂੰ ਹਰ ਸਮੇਂ ਕੁੱਟਣ ਦੀ ਲੋੜ ਨਹੀਂ ਹੈ, ਹਰ ਸਮੇਂ ਉੱਚੀ ਸਿਮਰਨ ਦੀ ਲੋੜ ਨਹੀਂ ਹੈ। ਥੋੜ੍ਹਾ ਅਭਿਆਸ ਕਰਨ ਦੇ ਨਾਲ, ਲਗਾਤਾਰ ਅਭਿਆਸ ਕਰਨ ਦੇ ਨਾਲ ਇਹ ਮਨ ਵਸ ਵਿੱਚ ਆ ਜਾਂਦਾ। ਜਦੋਂ ਵਸ ਵਿੱਚ ਆ ਜਾਂਦਾ, ਫਿਰ ਥੋੜ੍ਹਾ ਜਿਹਾ ਸਿਮਰਨ ਕਰਨ ਤੇ ਹੀ ਮਨ ਸੁੰਨ ਦੇ ਵਿੱਚ ਪ੍ਰਵੇਸ਼ ਕਰ ਜਾਂਦਾ। ਹਰ ਇੱਕ ਮਨ ਦੀ ਆਪੋ ਆਪਣੀ ਹਾਲਤ ਆ, ਕਿਸੇ ਦੇ ਫੁਰਨੇ ਜ਼ਿਆਦਾ ਨੇ, ਕਿਸੇ ਦੇ ਘੱਟ ਨੇ। ਤਾਂ ਕਰਕੇ ਆਪਣੇ ਜੋ ਮਨ ਦੀ ਅਵਸਥਾ ਹੈ, ਉਹਦੇ ਅਕੋਰਡਿੰਗ ਹੀ ਆਪਾਂ ਸਿਮਰਨ ਕਰਨਾ। ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ, ਧਿਆਨ ਦੇ ਵਿੱਚ ਬੈਠਣ ਦੇ ਨਾਲ ਸਾਨੂੰ ਉਹ ਫੁਰਨੇ ਤੰਗ ਨਹੀਂ ਕਰਦੇ।